ਢੂਢੇਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨੌ ਸੁਹਾਗਣੀ ਤਿਨਾ ਝਾਕ ਨਾ ਹੋਰ।
ਢੂੰਡੇਂਦੀ ਹੈ ਸੁਹਾਗ ਕੋ, ਸੁਹਾਗ ਨੂੰ ਢੋਲਦੀ ਫਿਰਦੀ।
ਤਉ ਤਨ ਕਾਈ ਕੋਰ,
ਤਾਂ ਤਨ ਕਾਈ ਕੋਰ, ਤੇਰੇ ਤਨ ਦਾ ਜਿਹੜਾ ਕੋਰ ਹੈ, ਕੋਰ ਹੁੰਦੀ ਹੈ ਜਿਹੜੀ ਆਪਾਂ ਉੱਤੇ ਲਾਉਂਦੇ ਆ ਨਾ ਪੱਟੀ,
ਕੋਰ,
ਤਨ ਨੂੰ ਕੋਈ ਜਿਹੜਾ ਤਨ ਹੈ ਤੇਰਾ, ਕੋਈ ਉਹਦੇ ਤੇ ਕੋਰ ਨਹੀਂ ਹੈ, ਬਾਹਰਲੇ ਪਾਸੇ ਕਿਨਾਰਾ ਨਹੀਂ ਹੈ ਉਹਦਾ, ਬਾਹਰ ਕੁਛ ਨਹੀਂ ਹੈ ਤੇਰੇ। ਕਾਈ ਕੋਰ ਕਿਹਦੇ ਨਾਲ ਜੁੜੀ ਹੋਈ ਹੈ?
ਜਿਨ੍ਹਾਂ ਨੌ ਸੁਹਾਗਣੀ ਤਿਨਾ ਝਾਕ ਨਾ ਹੋਰ।
ਤੈਂ ਤਾਂ ਫਿਰ ਕੋਰ ਜਿੱਥੇ ਲੱਗ ਜਾਂਦੀ ਹੈ ਨਾ, ਕੋਰ ਲੱਗ ਜਾਂਦੀ ਹੈ, ਉੱਥੇ ਹੋਰ ਨਹੀਂ ਕੁਛ ਲੱਗ ਸਕਦਾ ਫਿਰ ਉਹਦੇ ਨਾਲ। ਉਹ ਕੋਰ ਲਾਉਂਦੇ ਨੇ ਆਲੇ ਦੁਆਲੇ ਲਾਸਟ, ਉਹਦੇ ਨਾਲ ਹੋਰ ਨਹੀਂ ਫਿਰ ਰੰਗ ਜੁੜਦਾ ਕੁਛ।
ਆ ਜਿਹੜੀ ਲਾਸਟ ਹੁੰਦੀ ਆ ਉਹ ਤੋਂ ਬਾਅਦ,
ਜੇ ਆਪਾਂ ਉਹਨੂੰ ਕੱਪੜੇ ਨੂੰ ਗਾਹਾਂ ਸਿਉਣਾ ਹੋਵੇ ਕਿਸੇ ਨਾਲ ਨਹੀਂ, ਹੋਰ ਕਿਸੇ ਨਾਲ ਕਨੈਕਸ਼ਨ ਨਹੀਂ ਹੁੰਦਾ।
ਕੋਰ ਤੋਂ ਬਾਅਦ।
ਤੇਰੇ ਤਾਂ ਕਿਸੇ ਨਾਲ ਤਾਂ ਕੋਰ ਨਹੀਂ ਲਾਈ ਆਪਣੀ। ਹਾਂ,
ਢੂਢੇਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨੌ ਸੁਹਾਗਣੀ ਤਿਨਾ ਝਾਕ ਨਾ ਹੋਰ।
ਜਿਹਨਾਂ ਦਾ ਨਾ ਸੁਹਾਗਣੀਆਂ ਨੂੰ ਹੋਰ ਝਾਕੇ ਨਹੀਂ ਹੁੰਦੀ, ਤਾਂ ਕੋਰ ਤਾਂ ਨਹੀਂ ਲਾਈ ਕਿ ਤੈਨੂੰ ਜੇ ਝਾਕ ਹੈ।
ਢੂਢੇਦੀਏ ਸੁਹਾਗ ਕੋ
ਹਾਂ, ਅਜੇ ਹੋਰ ਕਿਤੇ ਜੁੜਨ ਦੀ ਇੱਛਾ ਹੈ, ਇਹ ਕੱਪੜਾ ਵਧਾਉਣ ਦੀ ਇੱਛਾ। ਕੋਰ ਦਾ ਮਤਲਬ ਹੈ ਅਸਲ 'ਚ ਸੰਤੋਖ ਦੀ ਕੋਰ ਨਹੀਂ ਲਾਈ, ਸੰਤੋਖ ਦਾ ਐਂਡ ਨਹੀਂ ਨਾ ਲਾਇਆ ਕਿਤੇ,
ਹੱਦ ਬੰਦਾ ਹੀ ਕਰ ਲੋ, ਹੱਦ
ਸੰਤੋਖ ਦੀ ਲਕੀਰ ਨਹੀਂ ਕੱਢੀ ਅਜੋ ਆਲੇ ਦੁਆਲੇ। ਜਦ ਕੋਰ ਲੱਗ ਗਈ ਉੱਥੇ ਬਸ ਇਦੋਂ ਨਹੀਂ ਹੁਣ ਬਦਲਣਾ ਕੱਪੜਾ, ਲਿਮਿਟ ਹੋ ਗਈ। ਲਿਮਿਟ ਕੋਰ ਨੂੰ ਆਪਾਂ ਲਿਮਿਟ ਕਹਿ ਸਕਦੇ ਹਾਂ, ਤੇਰੀ ਕੋਈ ਲਿਮਿਟ ਨਹੀਂ ਹੈ। ਲਿਮਿਟ ਦੇ ਵਿੱਚ ਰਹਿੰਦਾ ਜਿਹੜਾ ਉਹੀ ਕੋਰ ਹੈ, ਸੰਤੋਖ 'ਚ ਰਹਿੰਦਾ ਉਹੀ ਕੋਰ ਹੈ। ਤੇ ਸੰਤੋਖ ਹੈ ਨਹੀਂ ਤੇ ਫਿਰ ਸੁਹਾਗ ਦਾ ਤਾਂ ਢੂੰਡਣਾ ਬੇਕਾਰੀ ਹੈ। ਤੈਨੂੰ ਝਾਕ ਹੈ ਜਗ੍ਹਾ ਜਗ੍ਹਾ ਦੀ, ਜਿਨ੍ਹਾਂ ਨਾਲ ਸੁਹਾਗਣੀ ਤੈਨਾਂ ਝਾਕ ਨਾ ਉਹਨਾਂ ਦੇ ਕੋਈ ਟਾਰਗੇਟ ਹੋਊ, ਟਾਰਗੇਟ ਇੱਕ ਹੋਊਗਾ।
ਹੋਰ
ਜੇ ਟਾਰਗੇਟ ਇੱਕ ਹੈ ਨਹੀਂ ਨਾ, ਬਸ ਫੇਰ ਤਾਂ ਟਾਰਗੇਟ ਹੀ ਨਹੀਂ ਕੋਈ ਹੈ। ਜੇ ਟਾਰਗੇਟ ਇੱਕ ਨਹੀਂ ਫਿਰ ਟਾਰਗੇਟ ਹੈ ਕੋਈ ਨਹੀਂ। ਜਿਹੜਾ ਸਾਰੇ ਦੇਵੀ ਦੇਵਤੇ ਨੂੰ ਮੰਨਦਾ ਉਹ ਕਿਸੇ ਨੂੰ ਵੀ ਨਹੀਂ ਮੰਨਦਾ ਅਸਲ 'ਚ। ਜਿਹੜਾ ਸਾਰੇ ਦੇਵੀ ਦੇਵਤਿਆਂ ਨੂੰ ਮੰਨਦਾ ਨਾ, ਜਿਹੜਾ ਆਦਮੀ ਸਾਰੇ ਧਰਮਾਂ ਦੀ ਇੱਜ਼ਤ ਕਰਦਾ ਉਹ ਕਿਸੇ ਦੀ ਵੀ ਨਹੀਂ ਕਰਦਾ। ਉਹ ਤਾਂ ਗੰਗਾ ਗਿਆ ਗੰਗਾ ਰਾਮ, ਜਮਨਾ ਗਿਆ ਜਮਨਾ ਦਾਸ।
ਜਮਨਾ ਗਿਆ।
ਹਾਂਜੀ।